ਹੁਣ ਸਹੀ ਆ। ਲੈ ਤੇ ਵੀ ਮਿੱਤਰੋ, ਆਈਫੋਨ ਵੀ ਲਾਂਚ ਹੋ ਗਿਆ ਅੱਜ। ਮੰਮੀ, ਆਈਫੋਨ ਲਾਂਚ ਹੋ ਗਿਆ ਨਵਾਂ।
ਹੈ ਨਹੀਂ।
ਲੈ ਵੀ ਭਰਾ ਦਾ ਨਾ ਹੁਣੇ ਲੈ ਫੋਨ ਆਉਣ ਡਿਆ ਸੀ ਬਾਹਰੋਂ, ਐਡਵੋਕੇਟ ਆ ਭਰਾ ਸਾਡਾ। ਆਪਣੀ ਇੰਗਲਿਸ਼ ਬੜੀ ਢਿੱਲੀ ਕਰੀਏ ਵੀ ਕੀ।
I is the boss welcome is the much dot second. Nothing.
ਭਾਜੀ ਭਾਜੀ ਕਹਿੰਦੇ, ਗੋਪੀ ਉਹ ਦੱਸ ਭਾਜੀ ਕਹਿੰਦੇ
ਆਂਦਾ ਤੁਸੀਂ ਤੇ ਐ ਬਟਾਲਾ ਤੇ ਅੰਮ੍ਰਿਤਸਰ ਐ ਬਣਾ ਜਿੱਦਾਂ ਵੀ ਨਾਲ ਹੁੰਦਾ ਕਮਰਾ ਹੁੰਦਾ।
ਡਰਾਈਵਰ ਕਹਿੰਦਾ, ਇਹ ਕਹਿੰਦੇ ਯਾਰ ਇੰਨੇ ਚਿਰ ਨੂੰ ਤੁਸੀਂ ਐ ਅੰਮ੍ਰਿਤਸਰੋਂ ਬਟਾਲੇ ਆ ਜਾਂਦੇ। ਕਹਿੰਦਾ ਮੈਂ ਤਾਂ ਨਹਾ ਕੇ ਜੇ ਫਰੈਸ਼ ਹੀ ਹੁੰਦਾ ਤੇ ਵੇਖੀਦਾ ਲੈ ਦੀਪ ਬਟਾਲੇ ਪਹੁੰਚ ਗਿਆ, ਦੀਪ ਅੰਮ੍ਰਿਤਸਰ ਪਹੁੰਚ ਕੇ ਗੋਪੀ ਖਾਪੜ ਗੜੀ ਆ ਗਿਆ। ਆਂਦਾ ਇਹ ਕਿਉਂ ਹੋਣ ਕਿੱਡਿਆ? ਕਹਿੰਦਾ ਕਹਿੰਦਾ ਸਾਡੇ ਵਰਗੇ ਨੇ ਸੋਚਣਾ ਹੋਵੇ ਨਾ।
ਹਾਂ।
ਤੇ ਤੇ ਕਹਿੰਦੇ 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 ਦੀਪ ਤੇ ਜੋ ਉੱਥੇ ਪਹੁੰਚਿਆ ਤੇ ਆਹ ਦੇ ਵਿੱਚ ਸਾਹਮਣੇ ਲਾਤਾ ਆ ਵੀ ਦੀਪ ਦਾ ਸਾਲਾ ਫੋਨ ਲੈਣ ਵਾਸਤੇ ਆ ਗਿਆ। ਕਹਿੰਦਾ ਤੈਨੂੰ ਭਾਜੀ ਬਟਾਲੇ ਆ ਗਏ।
ਗੋਪੀ ਨਹੀਂ ਮੇਰੇ ਬਟਾਲੇ ਆ ਗਏ।
ਤਨੂ ਦਾ ਵੀ ਸਾਰੇ ਵਧੀਆ।
ਤੇ ਇੱਕ ਚੀਜ਼ ਤੈਨੂੰ ਹੋਰ ਦੱਸ ਕੇ, ਭਾਜੀ ਕਹਿੰਦੇ ਯਾਰ ਜੇ ਜੇ ਕਿਤੇ ਸਾਡੇ ਸਾਨੂੰ ਸੋਚਣਾ ਪੈ ਜੇ ਵੀ ਅੱਜ ਬਟਾਲੇ ਜਾਣਾ ਆ। ਭਾਜੀ ਕਹਿੰਦੇ ਮੈਂ ਤੇ ਦਸ ਪੰਦਰਾਂ ਮਿੰਟ ਸੋਚਦਾ ਰਹਿੰਦਾ ਵੀ ਯਾਰ ਕਿਹੜੇ ਹਿਸਾਬ ਨਾਲ ਜਾਣਾ ਆ,
ਜਿੰਨਾ ਚਿਰ ਉਹਨਾਂ ਨੇ ਉਤਰਾ ਹੀ ਨਹੀਂ ਇੱਥੇ ਪਹੁੰਚਣਾ ਬਟਾਲੇ।
ਅਸੀਂ ਗੇੜਾ ਲਾ ਕੇ ਵੀ ਆ ਜਾਣਾ। ਨਹੀਂ ਸਹੀ ਗੱਲ, ਆਪਾਂ ਵੈਸੇ ਪਹੁੰਚ ਜਾਂਦੇ ਹਾਂ ਨਾ ਤੀਹ ਪੈਂਤੀ ਮਿੰਟ ਚ ਕਿ ਨਹੀਂ? ਪੈਂਤੀ ਪੈਂਤੀ ਚਾਲੀ ਮਿੰਟ ਦੇ ਵਿੱਚ ਪਹੁੰਚ ਜਾਈਦਾ, ਘੱਟ ਲੱਗਦਾ ਹੈ।
ਓਏ ਆਪਾਂ ਨੂੰ ਨਾ ਪੈੜਾ ਵੀ ਆਪਾਂ ਨੂੰ ਘੱਟ ਲੱਗਦਾ ਵਾ।
ਹੁਣ ਸਾਡੇ ਵਾਲੇ ਮੋਦੀ ਨੇ ਸਪੈਸ਼ਲ ਸਪੈਸ਼ਲ ਰੋਡ ਬਣਾ ਤੇ ਸ਼ਾਰਟਕਟ ਵੀ ਇਹ ਗੇੜਾ ਬੜਾ ਲਾਉਂਦੇ ਹੈ।
ਸਹੀ ਗੱਲ ਆ।
ਤੇ
ਕੀ ਕਰੀਏ।
ਮੇਰਾ ਤੇ ਹਾਸਾ ਨਹੀਂ ਰੁਕਣ ਡਿਆ। ਭਾਜੀ ਬੜੇ ਮਖੌਲੀ ਕਰਾਈ। ਭਾਜੀ ਕਹਿੰਦੇ ਵਿਆਹ ਮੈਂ ਮੈਂ ਦਸ ਦਸ ਦੇ ਨੋਟ ਨੋਟ ਜੋੜਨੇ ਸ਼ੁਰੂ ਕਰ ਦਿੰਦਾ। ਭਾਜੀ ਕਹਿੰਦੇ ਪਾਟੇ।
ਸਹੀ ਹੈ, ਪਾਟੇ ਹੁੰਦੇ ਹਲੇ ਹਲੇ ਉੱਥੇ ਹੀ ਆ।
ਮੈਂ ਆਹੋ ਕੈਨੇਡਾ ਹੀ ਆ ਭਾਜੀ। ਹੈਂ ਮਕਾਉਣਾ ਕੋ ਹੈਂ?
ਰੱਬ ਦਾ ਸੱਚੇ ਪਾਤਸ਼ਾਹ ਮਿਹਰ ਕਰੀ ਮੈਂ ਕਰੀ।
ਨਹੀਂ ਨਹੀਂ, ਹੱਸਣ ਡਿਆ, ਹੱਸਣ ਡਿਆ ਭਾਜੀ, ਗੁੱਸਾ ਨਾ ਕਰੀ, ਮੈਂ ਮਖੌਲ ਕਰਨ ਡਿਆ ਨਹੀਂ ਵੀ। ਇਹ ਹਰਗੁਣ ਨੂੰ ਕਰਤਾ ਤਿਆਰ, ਉਹ ਵੀ ਤੁਹਾਨੂੰ ਦੱਸਦੇ ਆ ਕਿਉਂ। ਤੇ ਮਿੰਟ ਮਿੰਟੀ ਸਫਾਈਆਂ ਚੱਲ ਰਹੀਆਂ ਨੇ। ਤੇ ਉਧਰ ਮੇਰਾ ਭਰਾ ਦਸਤਾਰ ਡਿਆ ਬੰਨਣ ਤੇ ਮੈਂ ਵੀ ਲੱਗਾ। ਬਸ ਮੈਂ ਵੀ ਆਪਣਾ ਕੱਪੜੇ ਕੁਪੜੇ ਪਾ ਲਏ ਨੇ ਤੇ ਬਸ ਹੁਣ ਪੱਗ ਬੰਨਣ ਵਾਲੀ ਰਹਿ ਗਈ ਹੈ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਥੰਬਨੇਲ ਟਾਈਟਲ ਤੋਂ ਤਾਂ ਵੈਸੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਵੀ ਕੌਣ ਆ ਰਿਹਾ ਹੈ। ਜਲੰਧਰ ਤੋਂ ਬਾਬਾ ਜੀ, ਬਾਬਾ ਜੀ ਕਰਕੇ ਬੜੇ ਮਸ਼ਹੂਰ ਨਾ ਵੀ ਮਸ਼ਹੂਰ ਆ ਵੀਰ, ਤੇ ਬਹੁਤ ਵੀਡੀਓ ਚੱਲਦੀਆਂ ਨੇ। ਤੇ ਉਹਦਾ ਡਾਇਲੋਗ ਵੀਰ ਦਾ ਹੈਗਾ, ਅੱਜ ਫੇਰ ਆਰਡਰ ਕੈਂਸਲ ਹੋਇਆ, ਇੱਦਾਂ ਬੋਲਦਾ ਹੁੰਦਾ। ਤੇ ਹੋ ਸਕਦਾ ਮੈਂ ਫੋਟੋ ਵੀ ਐਡ ਕਰ ਦਾਂਗਾ, ਬਾਕੀ ਤੁਹਾਨੂੰ ਪਤਾ ਤਾਂ ਲੱਗ ਹੀ ਜਾਣਾ ਆ। ਤੇ ਬਾਕੀ ਘਰੇ ਆ ਰਹੇ ਨੇ ਉਹ, ਤੇ ਉਹਨਾਂ ਦੀ ਵੇਟ ਕਰ ਰਹੇ ਆ, ਬਟਾਲੇ ਪਹੁੰਚਣੀ ਵਾਲੇ ਬਸ ਦਸ ਪੰਦਰਾਂ ਮਿੰਟ ਦੇ ਵਿੱਚ। ਮੈਂ ਏਸੀ ਤੇ ਲਾ ਦੇ, ਏਸੀ ਤੈਨੂੰ ਕਿਹਾ ਯਾਰ।
ਯਾਰ ਉਹ ਤੇ ਕੀਤਾ ਹੋਇਆ।
ਡੈਡੀ ਹੋ ਗਏ ਨੇ ਤਿਆਰ, ਕਿਆ ਹੀ ਬਾਤਾਂ ਨੇ। ਐ ਤਰੀਜ ਬੰਨੀ ਵਾਲਾ ਕੁੜਤਾ ਪਜਾਮਾ ਪਾਇਆ ਕਿ ਨਹੀਂ?
ਲੈ ਵੀ ਪਹੁੰਚ ਚੁੱਕੇ ਨੇ ਬਾਬਾ ਜੀ, ਬੜੀ ਮੁਸ਼ਕਲ ਪਹੁੰਚੀ ਆ, ਟਾਈਮ ਪਤਾ ਨਹੀਂ ਕੀ ਹੋ ਗਿਆ।
ਅੱਜ ਫੇਰ ਆਰਡਰ ਕੈਂਸਲ।
ਬੰਦਾ ਬੜਾ ਹੀ ਆਈ ਮੈਂ ਗੱਲਬਾਤ ਕੀਤੀ, ਬੰਦਾ ਗੁੱਡ ਆ ਨਹੀਂ, ਸਾਰੇ ਬੰਦੇ ਗੁੱਡ ਹੁੰਦੇ ਆ ਜੀ ਕਿ ਨਹੀਂ?
ਸਹੀ ਆ।
ਵੇਖਿਆ ਭਾਨੇ ਹਾਮੀ ਭਰਦੇ, ਤੂੰ ਨਹੀਂ ਭਰਦਾ ਹਾਮੀ। ਦੇ ਜੀ ਕਰਦਾ ਸਕੌਡਾ ਲੈ ਲਵਾਂ, ਪਰ ਕਰਜ਼ੇ ਤੋਂ ਡਰ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਹੈ ਸਾਹਿਬ ਜੀ?
ਹੋਰ ਸੁਣਾਓ, ਠੀਕ ਠਾਕ?
ਠੀਕ ਹੋ?
ਬਹੁਤ ਚੜ੍ਹਦੀ ਕਲਾ ਨਜ਼ਾਰੇ। ਕੀ ਹਾਲ ਜੀ ਤੁਹਾਡੀ?
ਭਾਈ, ਕੀ ਹਾਲ ਜੀ?
ਵਧੀਆ, ਤੁਸੀਂ ਸੁਣਾਓ ਜੀ?
ਹਾਂਜੀ, ਵਧੀਆ ਜੀ।
ਤੁਹਾਨੂੰ ਮੈਂ ਪਛਾਣ ਲਿਆ ਮਹਾਰਾਜ। ਕੀ ਹਾਲ ਭਾਜੀ? ਅੱਜ ਪਹੁੰਚ ਗਏ ਭਰਾ ਹੁਣ।
ਸਹੀ ਜੀ, ਹਾਲ ਚਾਲ
ਠੀਕ ਹੋ?
ਉਹ ਫਿਰ ਮਨ ਖੁਸ਼ ਹੋ ਗਿਆ ਕਣੀ? ਬੰਦੇ ਵੇਖ ਲਾ ਬੜੀ ਬੜੀ ਦ- ਦੂਰੋਂ ਆਏ ਨੇ ਹੈਂ। ਆ ਜਾਓ, ਆ ਜਾਓ,
ਇਹਨਾਂ ਵਾਰੀ ਤਾਂ ਥੱਲੇ ਹੋਣਾ ਪੈਣਾ। ਆਇਓ, ਇੱਥੇ ਆਇਓ।
ਆ ਜਾਓ, ਬੈਠੋ ਬੈਠੋ। ਆ ਵੀ ਇਹਨੂੰ ਪਛਾਣਿਆ ਜੋ ਅਨੰਦਪੁਰ ਸਾਹਿਬ ਮਿਲਿਆ ਸੀ, ਯਾਦ ਆ ਕਿ ਨਹੀਂ? ਟਰੈਕਟਰ ਤੋਂ ਉਤਰ ਕੇ ਮੁੜ ਕੇ ਮਿਲੇ ਸੀਗੇ। ਹਾਂ, ਪਛਾਣ ਲਿਆ।
ਅਸੀਂ ਵੀ ਰਾਮਪੁਰ ਤੋਂ।
ਹਾਂ ਹਾਂ, ਬਸ ਬਸ ਬਸ। ਸਤਿ ਸ਼੍ਰੀ ਅਕਾਲ ਨਹੀਂ ਕੀਤੀ।
ਹੈਲੋ,
ਸਤਿ ਸ਼੍ਰੀ ਅਕਾਲ ਕਰ ਦੋ ਅੰਕਲ ਜੀ। ਸਤਿ ਸ਼੍ਰੀ ਅਕਾਲ ਕਰਦੇ ਆ।
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਵੀ ਕੋਈ ਵਰਤਦਾ ਹੋਣਾ ਕਿ ਨਹੀਂ? ਜਾਂ ਤੇ ਤੂੰ ਅੱਗੇ ਤੋਂ ਜਾਏ ਹੈ
ਤੇਜ਼ਾਬ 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 ਟੈਲਾਂ ਵਾਲਾ।
ਬੁੱਟ ਪਾ ਤੇ ਕੁੱਟੇ ਹੋਣੇ ਫਿਰ ਖੂਨ ਆਉਂਦਾ ਹੋਣਾ ਬੁੱਟਾਂ 'ਚ,
ਉਹ ਨਹੀਂ, ਉਹ ਜਿੱਦਾਂ ਇੱਟਾਂ ਤੋਂ ਕਲਰ ਜਿਹਾ ਨੀ ਲੱਗਦਾ,
ਕੱਚਾ ਜਿਹਾ ਹੋਈ ਜਾਂਦਾ।
ਮੈਂ ਦੱਸ ਕਿਉਂ ਕੱਚਾ
ਆਹ ਕਟਾਈ ਜਾਂਦਿਆ ਵਾ। ਇਹਨੂੰ ਕਹਦੇ ਆ
ਭਾਈ ਤੁਹਾਨੂੰ ਟਾਕਾ ਲੱਗਣ ਲੱਗਾ, ਏਦਾਂ ਬੈਠੇ ਆ ਕੀ ਹਲਦੀ
ਇਹ ਟਾਕਾ ਲੱਗ ਗਿਆ ਮੇਰਾ।
ਇਹਨੂੰ ਜੇ ਉਹ ਨਹੀਂ, ਇਹਨੂੰ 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 ਜਿਹਦਾ ਵੱਟ ਜਿਹਾ ਨਹੀਂ ਪਿਆ ਹੁੰਦਾ, ਕੱਟਾ ਜਿਹਾ ਨਹੀਂ ਉਹਨੇ ਐ ਕਰਕੇ
ਵਲੋਗ ਚ ਇੰਟਰੋ ਕਿੱਦਾਂ ਕਰਦੇ ਭਾਈ, ਕਰਕੇ ਦਿਖਾਇਓ।
ਦੱਸੋ ਹੁਣ।
ਸਤਿ ਸ਼੍ਰੀ ਅਕਾਲ ਜੀ, ਮੇਰਾ ਆਪਣਾ ਮੂਰਤੀ ਕੰਪਨੀ ਵਾਲਾ।
ਹੈ ਮੈਨੂੰ ਇੱਥੇ ਨਹੀਂ ਸੁਣਿਆ, ਫੋਨ 'ਚ ਕਿੱਦਾਂ ਸੁਣਿਆ?
ਆ, ਨਹੀਂ ਬੋਲ ਕੇ ਦੱਸੋ ਨਾ, ਦੱਸੋ।
ਬੋਲਣਾ ਕੀ ਹੈ, ਜੋ
ਚਲੋ ਉਨ- ਉਹਨਾਂ ਦੇ ਫੋਨ 'ਚ ਬੋਲਦਾ, ਮੇਰੇ ਵਾਲੇ 'ਚ ਸ਼ਰਮਾਉਣ ਡਿਆ ਆ। ਹਾਂਜੀ
ਦੇ ਲਾ, ਤੇਰੇ ਲਈ ਰੱਖਿਆ ਵੀ ਥੱਲੇ ਪੱਗ ਬੰਨ ਲੈ।
ਹਾਂਜੀ ਮਹਾਰਾਜ ਜੀ, ਠੀਕ ਠਾਕ ਜੀ?
ਆਪਣਾ ਆਪਣਾ ਦੀਪ ਭਰਾ ਆ ਇੱਥੇ ਤੇ ਇਹਦਾ ਧਿਆਨ ਰੱਖਣਾ ਭਰਾ ਦਾ, ਠੀਕ ਆ?
ਹੋਰ ਸੁਣਾਓ, ਠੀਕ ਠਾਕ ਜੀ? ਚੜ੍ਹਦੀ ਕਲਾ? ਕੀ ਹਾਲ ਜੇ?
ਆਪਣਾ ਭਰਾ ਇੱਥੇ ਰਹਿੰਦਾ ਆ। ਜੇ ਕੋਈ
ਬਾਬਾ ਕਹਿੰਦਾ, ਬਾਬਾ ਕਹਿੰਦਾ ਪੈਰ ਨਾ ਮਾਰਦੀ, ਪੈਰ ਪਹੁੰਚਣਾ ਨਹੀਂ ਉੱਥੋਂ ਤੱਕ, ਇੱਥੇ ਤੇ ਮੁੱਕ ਜਾਣਾ।
ਛੱਡੀਏ ਬਾਬਾ ਅੱਖਾਂ ਵੀ ਪੁੱਠੀਆਂ ਕਰ ਮਾਰੇ ਭਾਈ, ਛੱਡੀਏ ਛੱਡੀਏ, ਉਹ ਸੱਚੀ ਛੱਡੋ।
ਕੋਈ ਨਹੀਂ ਤੱਕੀ ਹੋਏ ਨਾ ਨਾ।
ਬੱਚੇ ਮਾਰਨੇ।
ਓਏ ਮਹਾਰਾਜ, ਆਸ਼ੀਰਵਾਦ ਦੇਣ ਨੂੰ ਰੱਖੀ ਬਾਬਾ ਜੀ ਨੇ,
ਤੈਨੂੰ ਘੱਲਦਾ ਪਿਆ ਭਾਈ।
ਹਾਂਜੀ,
ਜਿੱਥੇ ਹੱਥ ਨਾ ਪਹੁੰਚੇ ਉੱਥੇ ਇਦਾਂ।
ਕਰ ਗੱਲ ਭਾਈ।
ਛੜੀ ਬਾਬਾ ਜੀ ਦੀ ਇਹਦੇ
ਤੇ
ਅਵੇ ਬਹਿ ਜਾ ਬਹਿ ਜਾ ਕਰਾਤੀ ਹੈ। ਇਧਰੋਂ ਦੀ ਆਉਣਾ ਨਗਰ ਕੀਰਤਨ ਪਾਲਕੀ ਸਾਹਿਬ ਤੇ ਬਹਿ ਜਾ ਬਹਿ ਜਾ ਕਰਾਤੀ ਕਿ ਨਹੀਂ ਪੂਰੀ। ਤੇ ਇਸ ਟਾਈਮ ਸਾਡੇ ਨਾਲ ਬੈਠੇ ਆ ਜਲੰਧਰ ਵਾਲੇ ਬਾਬਾ ਜੀ।
ਵਾਹ ਜੀ ਵਾਹ, ਕੀ ਬਾਤ ਹੈ, ਗੱਡੀ ਦੇ ਨਜ਼ਾਰੇ ਵੱਜੇ ਪਏ।
ਕਿੱਦਾਂ ਫਿਰ ਬਾਬਾ ਜੀ, ਬਟਾਲਾ ਕਿਵੇਂ ਰਿਹਾ?
ਅਕਾਲ ਨਹੀਂ, ਬਹੁਤ ਵਧੀਆ।
ਹੇ ਖੁਸ਼ੀਆਂ ਦੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰ ਭਰਿਆ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਉਹ ਖਾਲਸਾ ਗੱਜੇ ਕੁੱਤੀ ਬਿੱਲੀ ਭੱਜੇ, ਭੱਜਦਿਆਂ ਨੂੰ ਰਾਹ ਨਾ ਲੱਭੇ। ਉਹ ਬਟਾਲੇ ਦੀਆਂ ਕੰਧਾਂ 'ਚ ਵੱਜੇ, ਕਦੀ ਸੱਜੇ ਤੇ ਕਦੀ ਖੱਬੇ।
ਕਈ ਖੱਬੇ।
ਉਹ ਖਾਲਸਾ ਦੇਗ ਸ਼ਰਦਾਈਆਂ ਨਾਲ ਰੱਜੇ, ਨਾਲੇ ਜਕਾਰੇ ਛੱਡੇ, ਜਕਾਰੇ ਕੀ ਆਵੇ ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਭਾਵੇ।
ਸਤਿ
ਸਤਿ
ਸਤਿ ਸ੍ਰੀ
ਸ੍ਰੀ ਅਕਾਲ।
ਸ੍ਰੀ ਅਕਾਲ।
ਅਕਾਲ।
ਹਾਂ, ਗੁਰੂ ਨਾਨਕ ਮਹਾਰਾਜ ਸਾਹਿਬ ਦੀਆਂ ਖੁਸ਼ੀਆਂ ਲੈ ਰਹੇ ਆ।
ਖੁਸ਼ੀਆਂ ਲੈ ਰਹੇ ਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀਆਂ, ਬਹੁਤ ਮਜ਼ਾ ਆ ਰਿਹਾ ਵਾ ਦੀਪ ਵੀਰ ਦੇ ਏਰੀਏ 'ਚ।
ਤੇ ਨਾਲ ਸਾਡੇ ਬਾਬਾ ਜੀ ਜਲੰਧਰ ਵਾਲੇ ਗਿਆਰਾਂ ਜ਼ੀਰੋ ਇੱਕ ਵਾਲੇ ਰਾਗੀ ਸਿੰਘ ਵੀ ਨੇ, ਤੇ ਇੰਸਟਾਗ੍ਰਾਮ ਅੱਜ ਤੋਂ ਇੱਕ ਲੱਖ ਪੰਦਰਾਂ ਹਜ਼ਾਰ ਬਾਬਾ ਜੀ ਦੀ ਫੈਨ ਫੋਲੋਇੰਗ ਵੀ ਹੋ ਚੁੱਕੀ ਨੇ।
ਹਾਂ,
ਬਾਬਾ ਜੀ ਭਰਾਵਾਂ ਵਾਂਗੂ ਪਿਆਰ ਕਰਦੇ, ਦਾਸ ਦੇ ਅੱਜ
ਵਾਹ ਜੀ ਵਾਹ।
ਨਜ਼ਾਰੇ ਲੱਗੇ ਪਏ ਨੇ, ਤੀਆਂ ਲੱਗੀਆਂ ਨੇ।
ਘਰ ਆਏ ਨੇ, ਨਾਲ Deep Matharu ਭਾਈ ਆਏ ਨੇ ਆਪਣੇ ਦਾਸ ਦੇ ਘਰ।
ਨਹੀਂ ਨਹੀਂ, ਪਹਿਲਾਂ ਤੇ ਦੀਪ ਭਾਈ ਦਾ ਬਹੁਤ ਬਹੁਤ ਧੰਨਵਾਦ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਵਿਆਹ ਪੁਰਬ ਆ, ਆਪਣਾ ਸਮੇਂ ਚੋਂ ਸਮਾਂ ਕੱਢ ਕੇ ਤੇ ਗੱਡੀ 'ਚ ਸਾਨੂੰ ਸ਼ਹਿਰ 'ਚ ਫਿਰਾ ਰਹੇ ਨੇ, ਮਜ਼ੇ ਦਵਾ ਰਹੇ ਆ ਜ਼ਿੰਦਗੀ ਦੇ।
ਬਹੁਤ ਧੰਨਵਾਦ। ਪੂਰਬ ਸਾਨੂੰ ਦਿਖਾ ਰਹੇ ਨੇ ਗੱਡੀ
ਬਿਲਕੁਲ ਬਿਲਕੁਲ।
ਤੇ ਨਾਲ ਸਾਡਾ ਛੋਟਾ ਵੀਰ ਬੈਠਾ ਆ, ਮੇਰਾ ਭਰਾ।
ਆ, ਵੀਰ ਜੀ ਵੀ ਦਿਖਾ ਦਿਓ
ਹਾਂਜੀ।
ਤੇ ਹਾਂਜੀ ਨਹੀਂ ਕਹਿਣਾ, ਉੱਚੀ ਬੋਲਣਾ ਤੁਸੀਂ, ਖੁੱਲ ਕੇ ਖੁੱਲ ਕੇ
ਜੀ। ਬਾਬਾ ਜੀ ਖੁੱਲ ਕੇ ਬੋਲੋ, ਸੰਗਣਾ ਨਹੀਂ, ਖੁੱਲ ਗਏ।
ਖੁੱਲ ਕੇ।
ਖੁੱਲ ਕੇ ਹੁਣ ਦੱਸ, ਸੀਨਾ ਪਾੜ ਲਿਆ ਆਪਣਾ। ਪਹੁੰਚ ਗਏ, ਬਾਬੇ ਨੇ ਬੈਠੇ ਨੇ।
ਉਹ ਖੜਾ ਹੋ ਕੇ
ਤੇ ਇੱਧਰ
ਰੁਕ ਨਹੀਂ ਹਜੇ, ਜਦੋਂ ਉਹ ਖਾਲੀ ਹੋ ਜਾਊਗਾ।
ਗੋਲੇ ਭਾਜੀ ਜੀ, ਬੰਦਾ ਦਿਖਿਆ ਕਿ ਨਹੀਂ?
ਸਾਰੇ ਕੀ ਕਹਿੰਦਾ?
ਮੂਸੇ ਵਾਲਾ ਬੁਲਾਉਣ ਡਿਆ, ਮੂਸੇ ਵਾਲਾ ਆਓ ਖਲੋਤਾ ਉੱਥੇ, ਫੋਨ ਆਉਣ ਡਿਆ ਉਹਦਾ।
ਮੂਸੇ ਵਾਲੇ ਨੂੰ ਬੁਲਾ ਫੇ।
ਹੁਣ ਮੈਂ ਤੇ ਗੋਪੀ ਲੈਣ ਵਾਸਤੇ ਆਏ ਆ ਮਾਮੀਆਂ ਮਾਸੀਆਂ ਨੂੰ, ਮਾਮੇ ਦੇ ਮੁੰਡੇ ਨੂੰ। ਕਹਿੰਦਾ ਮੇਲਾ ਘੁਮਾ ਦੇ, ਤੇ ਮੈਂ ਕਿਹਾ ਆ ਜਾ ਵੀ, ਮੈਂ ਤੈਨੂੰ ਚੁੱਕ ਕੇ ਖੜਨਾ ਕਿ ਨਹੀਂ ਵੀ।
ਸਹੀ ਗੱਲ, ਬਿਲਕੁਲ ਰਾਈਟ।
ਪਹਿਲਾਂ ਹੁਣ ਦੁਕਾਨ ਤੇ ਜਾਵਾਂਗੇ, ਉਹਨੂੰ ਨਾਲ ਲੈ ਲਾਂਗੇ ਮਾਮੇ ਦੇ ਮੁੰਡੇ ਨੂੰ, ਤੇ ਉਸ ਤੋਂ ਬਾਅਦ ਵਿੱਚ ਫਿਰ ਘਰੇ ਜਾਂਦੇ ਆ। ਹੁਣ ਆਪਾਂ ਪਿੰਡ ਪਹੁੰਚੇ ਹੋਏ ਆ ਵਡਾਲਾ ਗ੍ਰੰਥੀਆਂ, ਇੱਥੋਂ ਦੀ ਮੇਰੀ ਮੇਰੀ ਮਾਤਾ ਆ। ਮਾਮੇ ਦਾ ਮੁੰਡਾ ਵੀ ਆ ਗਿਆ ਵਾ। ਕੀ ਹਾਲ ਜੀ?
ਕੀ ਹਾਲ ਆ?
ਠੀਕ ਠਾਕ ਜੀ?
ਵਧੀਆ ਵਧੀਆ
ਚਲ ਬਹਿ ਜਾ ਫੇ। ਕੀ ਹਾਲ ਜੀ? ਠੀਕ ਠਾਕ ਜੀ? ਬਹਿ ਜਾਓ।
ਵਧੀਆ ਵਧੀਆ।
ਕਿੱਧਰ ਘੁੰਮਣੀਆਂ ਫੌਜਾਂ?
ਬਸ ਇੱਥੇ ਦੁਕਾਨ ਤੇ ਨਜ਼ਾਰੇ।
ਚਲੋ ਵਧੀਆ, ਨਜ਼ਾਰੇ ਲਓ ਫੇਰ ਕੇ। ਇਹਨੂੰ ਵਾਸੀਆਂ ਆਈ ਨੇ, ਮਾਮੇ ਨੂੰ ਨੀਂਦ ਬੜੀ ਆਈ ਇਹਨੂੰ। ਹੈਂ, ਇਹਨੂੰ ਕੀ ਪਤਾ ਕੀ ਖਾਦਾ, ਮੈਂ ਤੇ ਕੋਈ ਨਹੀਂ, ਮੈਂ ਰੋਟੀ ਖਵਾਈ ਸਵੇਰ ਦੀ ਨੂੰ।
ਕੀ ਹੋ ਲਿਆ ਇਹਨੂੰ? ਰੋਟੀ ਕੀ ਖਾਧਾ ਈ?
ਇਹ ਆ ਗਿਆ ਆਪਣਾ ਸਰਬਾਲਾ, ਮੇਰੇ ਵਿਆਹ ਦੇ ਨਾਲ ਸਰਬਾਲਾ ਬਣਿਆ ਸੀ, ਚੇਤਾ ਤੈਨੂੰ ਕਿ ਨਹੀਂ ਕੋ?
ਚੇਤਾ ਚੇਤਾ।
ਅੱਛਾ, ਮਾਮੀਆਂ ਮੇਰੀਆਂ ਤੇ ਆ ਗਈਆਂ ਵਾ ਘਰੇ, ਤੇ ਪਰ ਇਹ ਆ ਵੀ ਹੁਣ ਸਮੋਸੇ ਨਹੀਂ ਮਿਲਦੇ ਆ। ਸੱਤ ਕੁ ਮਿਲੇ ਆ ਸਮੋਸੇ, ਇੰਨਿਆਂ ਨਾਲ ਕੰਮ ਚਲਾ ਦੇਣਾ ਹੁਣ ਬਸ, ਹੋਰ ਹੈ ਨਹੀਂ ਹੁਣ। ਮੈਂ ਮਾਮੀਆਂ ਜਾਣ ਕੇ ਨਾ ਆਖਣ ਲਿਆਂਦੇ ਘੱਟ ਆ।
ਚੱਕੋ ਪਰੌਂਠਾ।
ਅੱਜ ਸਾਡੇ ਘਰੇ ਲੱਗੇ ਨੇ ਰੌਣਕਾਂ, ਕਿਉਂਕਿ ਸਾਡੇ ਗੈਸਟ ਆਏ ਹੋਏ ਆ। ਤੇ ਹੁਣ ਇਹ ਚੱਲੇ ਆ, ਸੰਦੀਪ ਉਹਨਾਂ ਨੂੰ ਘੁਮਾਉਣ ਵਾਸਤੇ ਚੱਲੀ, ਕਿਉਂਕਿ ਨਾਲ ਕੁੜੀਆਂ ਮਾਮਾ ਜੀ ਦੀਆਂ ਆ ਕੁੜੀਆਂ ਆਈਆਂ ਹੋਈਆਂ ਨੇ ਤੇ ਉਹਨਾਂ ਨੇ ਹੂਟੇ ਲੈਣੇ ਆ। ਤੇ
ਅੱਜ ਫੇਰ ਝੂਟੇ ਲੈਣੇ ਆਪਾਂ, ਚੰਡੋਲ ਚ ਲੈਣਾ ਅੱਜ।
ਜਾਂ ਤੇ ਚਲੋ ਜਾਓ ਫਿਰ, ਨਾਲ ਮਾਸੀ ਜੀ ਵੀ ਆਏ ਹੋ ਮਗਰ ਦੇਖਣ ਦੇ ਨਾ ਮਾਸੀ ਜੀ। ਹਾਂ ਚਲੋ ਜਾਓ।
ਚੱਲ।
ਇੱਧਰ ਡੈਡੀ ਦੇ ਚੈੱਕ ਕਰੋ ਤੁਸੀਂ ਲੁੱਕ, ਕਿਆ ਹੀ ਬਾਤ ਆ।
ਲਓ
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਤੇ ਮਾਤਾ ਸੁਲੱਖਣ ਜੀ ਦੇ ਵਿਵਾਹ ਆਨੰਦ ਕਾਰਜ ਦੇ ਪੁਰਬ ਦੀ ਲੱਖ ਲੱਖ ਵਧਾਈਆਂ ਸਰਬੱਤ ਸਾਧ ਸੰਗਤ ਜੀ ਨੂੰ ਜੀ ਮੇਰੇ ਵੱਲੋਂ।
ਲੈ ਵੀ ਉਹ ਚਲ ਗਏ ਸਾਰੇ, ਬਾਏ ਬਾਏ ਟਾਟਾ, ਉਹ ਚਲ ਗਏ ਸਾਰੇ। ਲੈ ਵੀ ਆਪਣੀ ਪੂਰੀ ਫੈਮਿਲੀ ਚਲੀ ਗਈ ਹੈ ਮੇਲਾ ਦੇਖਣ ਵਾਸਤੇ। ਤੇ ਗੁੱਡੀਆਂ ਹੋਣਾਂ ਨੇ ਆਪਣਾ ਹੂਟੇ ਲੈਣੇ ਸੀਗੇ ਚੰਡੋਲ ਤੇ, ਤੇ ਕਹਿੰਦੇ ਆ ਵੀ ਆਪਾਂ ਜਾਣਾ ਹੈ, ਆਪਾਂ ਖਰੀਦਦਾਰੀ ਨਹੀਂ ਕਰਨੀ, ਬਸ ਹੂਟੇ ਲੈਣੇ। ਤੇ ਫਿਰ ਉਹ ਸੰਦੀਪ ਨੂੰ ਮੈਂ ਕਿਹਾ ਵੀ ਜਾਓ ਬਈ ਹੂਟੇ ਹਾਟੇ ਦਵਾ ਕੇ ਲਿਆਓ ਵੀ ਕੁੜੀਆਂ ਨੂੰ। ਪੁੱਤ ਮੇਰਾ ਸੁੱਤਾ, ਇਹਨੂੰ ਮੈਂ ਘਰੇ ਰੱਖ ਲਿਆ। ਮੈਂ ਕਿਹਾ ਗਰਮੀ ਬੜੀ ਆ, ਇਹ ਵਿਚਾਰੀ ਕਿੱਥੇ ਉੱਥੇ ਧੱਕੇ ਖਾਊਗੀ ਵੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਉਹਨਾਂ ਨੇ ਹੂਟੇ ਲੈਣੇ, ਮੈਂ ਕਿਹਾ ਤੁਸੀਂ ਯਾਰ ਲੈ ਆਓ, ਕੋਈ ਚੱਕਰ ਵਾਲੀ ਗੱਲ ਨਹੀਂ। ਮੇਰੀ ਅੱਖ ਬਹੁਤ ਡਈ ਦਰਦ ਕਰਨ, ਪਤਾ ਨਹੀਂ ਕੀ ਗੱਲ ਹੈ, ਆਹ ਲਾਲ ਜੀ ਬਹੁਤ ਹੈ, ਵੇਖਿਓ ਵੀ ਬਹੁਤ ਮੰਦਾ ਹਾਲ ਆ।
ਆਪਾਂ ਚੱਲੇ ਫੇਰ ਅੱਜ ਸ਼ਾਸਤਰੀ ਨਗਰ। ਅੱਜ ਅਸਲੀ ਮੇਲਾ ਲਾਸਟ ਹੀ ਆ ਅੱਜ ਹਨਾ। ਕੱਲ ਤੇ ਬਹੁਤ ਰਸ਼ ਹੋਣਾ, ਕੱਲ ਪਾਲਕੀ ਸਾਹਿਬ ਆਉਣੀ ਆ ਨਾ, ਉਸ ਤੋਂ ਬਾਅਦ ਵੀ ਬਾਕੀ ਫੇਰ ਰਸ਼ ਘੱਟ ਜਾਣਾ ਥੋੜਾ ਥੋੜਾ। ਹਾਂ, ਪਰ ਬਾਅਦ ਚ ਰੌਣਕ ਘੱਟ ਜਾਂਦੀ ਹੈ, ਹੁਣ ਹੁਣ ਮਜ਼ਾ ਆਉਂਦਾ। ਚੰਡੋਲ ਲਾਗੇ ਆ ਗਏ ਆ, ਟਿਕਟ ਪੁੱਛਦੇ ਆ ਕਿੰਨੀ ਆ। ਬੜਾ ਉੱਚਾ ਵਾ। ਟਿਕਟ ਪੁੱਛਿਓ ਕਿੰਨੀ ਆ। ਆਪਾਂ ਆ ਗਏ ਆ ਝੂਲਿਆਂ ਵੱਲ, ਹੁਣ ਵੇਖਦੇ ਆ ਕਿਹੜਾ ਲੈਨੇ ਆ। ਚੰਡੋਲ ਚ ਕਹਿ ਰਹੇ ਵੈਸੇ। ਦੋਵੇਂ ਮਾਸ ਮੰਮੀ ਤੇ ਮਾਸੀ ਝੂਟਾ ਲੈਣਗੇ ਹਨਾ। ਲੈਣਾ ਡਰ ਲੱਗਣਾ। ਚਲੋ ਦੋ ਦੋ ਜਾਣਿਆਂ ਨੂੰ ਬਿਠਾਉਂਦੇ ਆ। ਇੱਧਰ ਵੇਖੋ ਕਿੰਨੀ ਰੌਣਕ ਲੱਗੀ ਪਈ ਹੈ ਨਾ। ਪਾਪਾ ਤੇ ਮੰਮੀ ਮਾਸੀ ਹੋਰ ਵੀ ਬੜੇ ਜਾਣੇ। ਡਰ ਲੱਗਦਾ ਉਹਨੂੰ? ਡਰ ਲੱਗਦਾ ਬਹੁਤ। ਚਲੋ ਹੁਣ ਵੇਹਨੇ ਆ, ਮੈਨੂੰ ਵੀ ਲੱਗਦਾ ਡਰ। ਆਪਣੀ ਵਾਰੀ ਆ ਗਈ ਹੈ। ਆਹੋ, ਮੰਮੀ ਹੁਣੀ ਤੇ ਬਹਿ ਗਏ ਆ। ਡਰ ਵੀ ਲੱਗਣ ਡਿਆ ਬਹੁਤ ਜ਼ਿਆਦਾ। ਸਹੀ ਗੱਲ ਆਏ ਉਚਾਈ ਤੇ ਜਾਈ ਜਾਂਦੇ ਆ। ਆ ਦੇਖੋ ਨੀਚੇ ਕਿੰਨਾ ਰਹਿ ਗਿਆ। ਕਿੰਨਾ ਕੁ ਡਰ ਲੱਗਣ ਡਿਆ?
ਇਹਦੇ ਤੇ ਨਹੀਂ ਲੱਗਦਾ ਇੰਨਾ।
ਕਿਸ਼ਤੀ ਚ ਲੱਗਦਾ? ਆਹੋ ਦੋ।
ਜਾਣਾ ਨਾ ਫੇਰ ਡਰ ਲੱਗਣਾ।
ਹਾਂ, ਇੱਥੋਂ ਵੇਖੋ ਸਾਰਾ ਮੇਲਾ ਭਰ ਗਿਆ। ਏ ਆਏ ਵੇਖੋ ਨੀਚੇ, ਇੱਧਰ ਵੇਖੋ।
ਪਿੱਛੇ ਨੂੰ ਦੇਖੋ ਨਾ ਫੇਰ ਡਰ ਲੱਗਣਾ।
ਹਾਏ ਬੜਾ ਡਰ ਲੱਗਣ।
ਉਹ ਹੀ ਵੱਡਾ ਚੰਦੋਲ ਮੈਨੂੰ ਲੱਗਦਾ ਹਨਾ।
ਹੂੰ ਨਹੀਂ, ਏਦਾਂ ਹੀ ਹੋਊਗਾ, ਏਦਾਂ ਹੀ ਹੋਣਾ ਵਾ। ਬੜੀ ਡਰ, ਬਹੁਤ ਡਰ ਲੱਗਣ ਡਿਆ ਈ। ਹਾਏ ਹਾਏ ਰੱਬਾ, ਜੀ ਨੂੰ ਕੁਛ ਹੁੰਦਾ। ਭਾਈ ਸੱਚੀ ਬੂਟ ਬੁਰਾ ਹਾਲ ਹੋ ਗਿਆ ਬਾਬਾ ਜੀ। ਭਾਈ ਤੇ ਆ ਗਏ ਸਹੀ।
ਭਾਈ ਆ ਕੀ ਹੋਇਆ ਸੀ? ਪਟਾਕਾ। ਭਾਈ ਟਰੈਕਟਰ ਹੋ ਗਿਆ ਤੇਜ਼। ਹੁਣ ਵਿੱਚ ਦਾ ਹੀ ਸਾਰਾ
ਵਾਹਿਗੁਰੂ। ਫੇਸ ਦੇ ਰਿਐਕਸ਼ਨ।
ਐਦਾਂ ਤਾਂ ਕੁਛ ਹੁੰਦਾ ਬਸ, ਬਾਕੀ ਠੀਕ ਆ।
ਮਾਮਾ ਜੀ ਦਾ ਮੁੰਡਾ ਝੂਟਾ ਲੈਣ ਦਿਆ।
ਚੱਲਣੀ ਬੜੀ ਹੌਲੀ ਹੌਲੀ ਪਤਾ ਨੀ ਨਹੀਂ ਨਹੀਂ
ਅੱਗੇ ਸਿਗਨਲ ਨਹੀਂ ਮਿਲਿਆ ਉਹਨੂੰ। ਹੁਣ ਆਪਾਂ ਬਹਿ ਗਏ ਆ ਕਿਸ਼ਤੀ ਦੇ ਵਿੱਚ, ਆਪਾਂ ਕਿਹਾ ਝੂਟਾ ਲੈ ਕੇ ਹੀ ਜਾਣਾ ਵਾ ਜੋ ਮਰਜ਼ੀ ਹੋਵੇ। ਉਹਦੇ ਤੇ ਮਜ਼ਾ ਨਹੀਂ ਆਇਆ ਚੰਡੋਲ ਤੇ। ਇੱਧਰ ਲੱਗਾ ਬੱਚਿਆਂ ਵਾਲਾ ਝੂਟਾ, ਹੁਣ ਸਟਾਰਟ ਕਰਨ ਲੱਗੇ ਬਸ। ਹੋ ਗਈ ਸਟਾਰਟ। ਅੱਜ ਕੱਲ ਨਾਲੋਂ ਵੀ ਜ਼ਿਆਦਾ ਰਸ਼ ਹੈਗਾ ਵਾ, ਬਹੁਤ ਜ਼ਿਆਦਾ ਰਸ਼ ਹੈ। ਸਵੇਰ ਦੀ ਵੀ ਤਿਆਰੀ ਹੋਣ ਦੀ ਹੈ ਨਾ, ਲੰਗਰ ਵਗੈਰਾ ਤਿਆਰੀ ਹੋਣ ਦੀ ਹੈ। ਦੇਖੋ ਕਿੰਨਾ ਰਸ਼ ਹੈ। ਬਹੁਤ ਹੀ ਵਧੀਆ ਲੱਗਦੇ ਭਾਂਡੇ, ਕੱਚ ਵਾਲੇ ਜ਼ਿਆਦਾ ਵਧੀਆ ਲੱਗਦੇ। ਅੱਜ ਕੱਲ ਨਾਲੋਂ ਵੀ ਜ਼ਿਆਦਾ ਰਸ਼ ਆ ਹਨਾ। ਅੱਜ ਬਾਰਾਂ ਵਜੇ ਪਾਲਕੀ ਸਾਹਿਬ ਆਉਣੀ ਆ, ਆਪਾਂ ਉਹ ਵੀ ਦੇਖਣ ਜਾਣਾ ਹਸਨੀ ਦੇ ਪੁੱਲ ਤੇ।
ਕੀ ਹੈ ਅੱਜ?
ਰਸ਼ ਬੜਾ ਹੈ।
ਤੇ ਆ ਗੋਲੀਆਂ ਕਾਹਲੀ ਖਾਣ ਡੇ ਹੁਣ? ਰਸ਼ ਵੇਖ ਕੇ ਭੌਂ ਚੜ ਗਏ
ਘਰ ਆਉਂਦਾ ਹੀ।
ਝੂਟੇ ਲਏ ਇਕੱਠੇ ਦੋ।
ਤੁਸੀਂ ਕਿਉਂ?
ਮਾਤਰ
ਪਰ ਇਹ ਵੀ ਝੂਟਿਆਂ ਦੇ ਵਿੱਚ ਨਾ ਇੱਕੋ ਹੀ ਸਹੀ ਆ, ਮੁੜ ਕੇ ਦੂਜੀ ਵਾਰੀ ਤੇ ਭੌਂ ਚੜ ਜਾਂਦੇ ਆ।
ਇਹਨਾਂ ਨੇ ਸਾਨੂੰ ਚੰਡੋਲ ਚ ਦਵਾਤਾ ਨਾ, ਚੰਡੋਲ ਤੇ ਅਸੀਂ ਲੈਣਾ ਨੀ।
ਅਸੀਂ ਚੰਡੋਲ ਤੇ ਨਹੀਂ ਨਾ ਲੈਣਾ, ਉਹਦੇ ਚ ਚੱਕਰ ਜ਼ਿਆਦਾ ਆਏ।
ਮੈਂ ਕਿਹਾ ਚੱਲ ਉਹਨਾਂ ਦਾ ਮਾਨ ਰੱਖ ਲਈ।
ਚੰਡੋਲ ਦੇ ਵਿੱਚ ਬਹੁਤਾ ਬੁਰਾ ਹਾਲ ਹੁੰਦਾ ਆ।
ਵੈਸੇ ਆਪਾਂ ਬੈਠੇ ਤੇ ਉਹਨਾਂ ਨੇ ਹੈ ਨੀ ਵਿਚਾਰੀਆਂ ਨੂੰ, ਕੱਲੀਆਂ ਵੀ ਲੈ ਲੈਂਦੀਆਂ ਤਾਂ ਵੀ।
ਕਿਉਂ, ਕੀ ਹੈ?
ਆਪਾਂ ਮਤਲਬ ਮੈਂ ਤੇ ਦੀਦੀ ਬੈਠੇ, ਤੇ ਉਹ ਦੋਵੇਂ ਭੈਣਾਂ ਤੇ ਮੰਮੀ ਪਾਪਾ ਮਾਸੀ।
ਮੰਮੀ ਪਾਪਾ।
ਅੱਛਾ।
ਬਾਪੂ ਵੀ ਬਹਿ ਗਿਆ ਸੀ।
ਆਹੋ, ਫ੍ਰੀ ਪਾਪਾ ਨੂੰ ਚੜਾਤਾ, ਕਹਿੰਦਾ ਤੂੰ ਚੱਲ ਬਾਹਰ।
ਐਵੇਂ ਹੀ ਮਾਮਾ ਮਾਮਾ ਜੀ।
ਹਮ ਹੋ ਗਿਆ ਸਾਢੇ ਗਿਆਰਾਂ ਤੋਂ ਅਸੀਂ ਆਏ ਲੰਗਰ ਛਕਣ ਵਾਸਤੇ।
ਆ ਤਾਂ ਛਕ ਲਿਆ ਪ੍ਰਸ਼ਾਦਾ, ਇਹ ਛਕਣ ਦੇ ਹੁਣ ਗੋਪੀ। ਲੈ ਹਰਗੁਣ ਡਈ ਤੰਗ ਕਰਨ ਡੈਡੀ ਨੂੰ। ਹਾਂਜੀ, ਇਹ ਕਰਦਾ ਉਹ ਤੇਰੀ ਵੇ ਵੇਖ ਨਿਸ਼ਤਾਨੀਆਂ ਕਰਦਾ ਈ। ਤੇ ਰਾਤ ਦੇ ਸਾਢੇ ਗਿਆਰਾਂ ਹੋ ਗਏ ਕਿ ਨਹੀਂ ਵੈਸੇ?
ਉਹ
ਸਾਢੇ ਗਿਆਰਾਂ ਹੋ ਗਏ ਰਾਤ ਦੇ।
ਨਹੀਂ, ਸਾਢੇ ਗਿਆਰਾਂ ਨਹੀਂ, ਗਿਆਰਾਂ ਵੱਧ ਤੋਂ ਵੱਧ, ਪੌਣੇ ਗਿਆਰਾਂ ਹੀ ਹੋਣੇ।
ਕਿੰਨਾ ਟਾਈਮ ਹੋਇਆ ਵਾ? ਮੋਬਾਈਲ ਹੀ ਪੁੱਠਾ ਫੜਿਆ। ਲੈ ਬਾਰਾਂ ਵੱਜਣ ਵਾਲੇ ਹੁਣ ਤੇ।
ਆ ਚਲੀਏ।
ਚਲੋ ਜਾਓ ਜਾਓ ਜਾਓ।
ਪਰ ਉਧਰੋਂ ਵੀ ਟਾਈਮ ਲੱਗ ਗਿਆ, ਘਰ ਗਏ ਆ ਸੱਚ ਇੰਨੇ ਵਜੇ।
ਗਲਾਸੀ ਚੈੱਕ ਕਰੋ ਕਿੰਨੀ ਪੁੰਜੇ ਖਿਲਰੀ, ਬੱਲੇ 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 ਬੱਲੇ। ਹਾਂ ਹਾਂ, ਰਾਤ ਨਗਰ ਕੀਰਤਨ ਹੁੰਦਾ ਨਾ ਪਾਲਕੀ ਸਾਹਿਬ ਤੇ, ਸਾਰੇ ਉਡੀਕਣ ਡੇ ਨੇ। ਤੇ ਕਿਸੇ ਨੇ ਦੱਸਿਆ, ਮੇਰੇ ਦੋਸਤ ਨੇ ਦੱਸਿਆ, ਉਹ ਕਹਿੰਦੇ ਵੀ ਚਾਰ ਵੱਜ ਜਾਣੇ ਆ। ਲੋਕੀ ਹੁਣ ਘਰਾਂ ਨੂੰ ਜਾਂਦੇ, ਬਹੁਤ ਡੂਨਾ ਖਿਲਰਿਆ ਉਹ। ਵੇਖੋ ਕੁਰਬਲ ਕੁਰਬਲ ਹੋਣ ਡਈ, ਵੇਖੋ, ਬੱਲੇ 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 ਬੱਲੇ। ਓਹੋ,
ਬੱਲੇ।
ਬਹੁਤ ਜ਼ਿਆਦਾ ਆ। ਉਧਰ ਉਹ ਕਿੱਦਾਂ ਢੇਰ ਲੱਗਾ ਵਗਾਉਣਾ, ਵੇਖ ਲਓ, ਹੈ ਕਿ ਨਹੀਂ? ਵੇਖੋ, ਕਰੋ ਚੈੱਕ ਤੁਸੀਂ, ਬਹੁਤ ਸੰਗਤ ਆ।
ਬਹੁਤ ਹੀ।
ਤੇ ਇਹ ਇਹ ਤੇ ਆ ਲੋਕ ਅਸਲ ਆਪਣਾ ਪਾਲਕੀ ਸਾਹਿਬ ਲੇਟ ਹੋ ਗਈ, ਨਹੀਂ ਤੇ ਇੱਥੋਂ ਦੀ ਗੱਡੀ ਨਹੀਂ ਲੰਘਦੀ ਵੀ। ਜਿੱਦਾਂ ਚਲੋ ਹੁਣ ਗੱਡੀ ਰਮਾਨ ਨਾਲ ਲੰਘੀ ਜਾਂਦੀ ਨਾ, ਨਹੀਂ ਤੇ ਗੱਡੀ ਨਹੀਂ ਲੰਘਦੀ ਇੱਥੋਂ ਦੀ।
ਇੱਥੇ ਤੇ ਪੈਦਲ ਨਹੀਂ ਤੁਰਿਆ ਜਾਂਦਾ।
ਹੋਰ ਕੀ,
ਮੰਮਾ ਉਹ ਵੀ
ਟਰੈਕਟਰ ਬਹੁਤ ਜ਼ਿਆਦਾ, ਬੱਲੇ ਬੱਲੇ ਬੱਲੇ, ਟਰੈਕਟਰਾਂ ਵਾਲੀ ਤੇ ਹੱਦ ਹੋ ਗਈ ਹੈ ਨਾ, ਬਹੁਤ ਜ਼ਿਆਦਾ ਹਨਾ।
ਜ਼ਿਆਦਾ ਵਾ, ਬਹੁਤ ਜ਼ਿਆਦਾ।
ਟਰੈਕਟਰ ਮਗਰ ਬਹੁਤ ਲੰਘ ਗਏ ਆ, ਬਹੁਤ ਜ਼ਿਆਦਾ ਹੈਗੇ ਆ।
ਬੜੇ ਲੰਘੇ ਆ ਬਹੁਤ, ਜਿੱਥੇ ਵੇਖੇ ਹੋਏ।
ਰੋਕ ਲਿਆ ਯਾਰ, ਵਧੀਆ ਕੀਤਾ ਨਾ ਪੁ- ਆਪਣਾ ਪੁਲਿਸ ਵਾਲਿਆਂ ਨੇ ਆ, ਬਹੁਤ ਵਧੀਆ ਕੀਤਾ ਕੰਮ ਆ। ਪੁਲਿਸ ਵਾਲਿਆਂ ਨੇ ਵਾਧੂ ਘੇਰਿਆ, ਬਹੁਤ ਚੱਲਣ ਦੀ ਸਖਤਾਈ ਵਧੀਆ ਯਾਰ, ਇੰਨੀ ਸਖਤਾਈ ਤੇ ਚਾਹੀਦੀ ਹੈ ਨਾ।
ਉਹ ਇਹੋ ਕੁਛ ਹੀ ਹੈ। ਵਧੀਆ। ਹਾਂ, ਖੱਟੀਆਂ ਪੱਗਾਂ ਬੰਨੀਆਂ, ਚਿੱਟੇ ਸੂਟ।
ਆਹ ਨਜ਼ਾਰੇ ਬੱਧੇ ਹੀ ਵੈਸੇ। ਸਾਰਾ ਹਸਨੀ ਦਾ ਪੁਲ ਆ ਗਿਆ ਵਾ।
ਹਾਂ, ਇਹ ਅਸਲੀ ਦਾ ਪੂਰਾ ਆ ਗਿਆ।
ਤੇ ਇੱਥੇ ਤਾਂ ਥੋੜਾ ਜਿਹਾ ਰਸ਼ ਘੱਟ ਆ ਵੀ ਇੱਥੇ ਪੁਲਿਸ ਵਾਲਿਆਂ ਨੇ ਘੇਰਨੇ ਸ਼ੁਰੂ ਕਰਤੇ, ਜਿਹੜੇ ਟਰੈਕਟਰਾਂ ਵਾਲੇ ਬਹੁਤੀ ਹੁੜਮਤ ਕਰਦੇ ਆ ਨਾ, ਉਹਨਾਂ ਨੂੰ ਘੇਰਨ ਡਏ ਆ ਵੀ।
ਇੱਥੇ ਆਉਣਾ ਰਾਤ।
ਇੱਥੇ ਇੱਥੋਂ ਦੀ ਰਾਤ ਲੰਘਣੀ ਪਾਲਕੀ ਸਾਹਿਬ।
ਗਲਾਸੀ ਥੱਲੇ ਹਰ।
ਹੁਣ ਕੀਤਾ ਭਰਾਵਾ, ਮੈਂ ਤੈਨੂੰ ਫੋਨ ਵੀ ਕੀਤਾ, ਮੈਂ ਵੀ ਆਹ ਤੇ ਫਸ ਗਏ ਅਸੀਂ ਜਾਮ ਦੇ ਵਿੱਚ।
ਮੇਰਾ ਫੋਨ ਸਾਇਲੈਂਟ ਹੁੰਦਾ ਵਾ।
ਹਾਂਜੀ, ਕੀ ਹੋਇਆ ਵਾ? ਚਲੋ ਚੋਰੀ ਚੋਰੀ ਵੇਂਦਾ ਹੀ। ਤੈਨੂੰ ਚੇਤਾ ਹੈ ਤੂੰ ਸਰਬਾਲਾ ਬਣਿਆ, ਤੈਨੂੰ ਚੇਤਾ ਕਿ ਨਹੀਂ ਭਲਾ? ਚੇਤਾ ਹੈ? ਹੈਂ? ਅੱਛਾ ਅੱਛਾ, ਫਿਰ ਠੀਕ ਹੈ। ਤੂੰ ਪੌੜੀਆਂ 'ਚ ਬਹਿ ਕੇ ਕੀ ਕਰ ਲਿਆ ਹੈਂ? ਤੇ ਅੰਦਰ ਬਹਿ ਜਾ ਵੀ, ਪੌੜੀਆਂ 'ਚ ਬਹਿ ਕੇ ਕੀ ਕਰ, ਰਿਲੈਕਸ ਮਿਲਣ ਡਈ। ਅਸੀਂ ਅਸੀਂ ਫਸ ਗਏ ਜਾਮ ਦੇ ਵਿੱਚ ਤੇ ਸੰਦੀਪ ਕਹਿੰਦੀ ਮੈਂ ਤਾਂ ਤੁਹਾਨੂੰ ਕਹਿਣ ਡਈ ਤੁਸੀਂ ਪਰ ਪਿੱਛੇ ਮੁੜ ਜਾਓ। ਮੈਂ ਕਿਹਾ ਤੂੰ ਨੇ ਐਂ ਕੀਤਾ ਵੀ ਆ ਜਾਓ, ਐ ਨੂੰ ਆ ਜਾਓ।
ਪਤਾ ਨੀ ਕਿਸੇ ਨੇ ਕੀਤਾ, ਇਹਨੇ ਕੀਤਾ ਕਿ ਕਿਸੇ ਨੇ।
ਸੰਦੀਪ ਨੇ ਕੀਤਾ, ਸੰਦੀਪ ਨੇ ਕਹਿੰਦੀ ਵੀ ਆ ਜਾਓ, ਤੇ ਕਹਿੰਦੀ ਮੈਂ ਯਾਰ ਹੁਣ ਸਾਨੂੰ ਅੰਦਰ ਥੋੜੀ ਆਵਾਜ਼ ਸੁਣਦੀ ਹੈ।
ਆਹੋ, ਉਹਨਾਂ ਉਹਨਾਂ ਕਿਹਾ ਮੰਮੀ ਅਸੀਂ ਆਏ ਨੂੰ ਵੀ ਅਸੀਂ ਆਏ ਨੂੰ ਚੱਲੇ ਆਂ, ਕਿਹਾ
ਆਪੇ ਐ ਨੂੰ ਚਲੇ ਤੁਸੀਂ ਤੁਸੀਂ ਇਦਾਂ ਕਰ ਕਿਹਾ ਨਾ ਕੋ, ਤੇ ਮੈਨੂੰ ਲੱਗਾ ਕਿ ਕਹਿੰਦੇ ਵੀ ਮਗਰੇ ਆ ਜਾਓ ਸਾਡੇ।
ਨਹੀਂ, ਮੈਂ ਤਾਂ ਕਿਹਾ, ਮੈਂ ਕਿਹਾ ਰੋਡ ਮਾੜਾ ਸੀ।
ਉੱਥੇ ਬਹੁਤ ਜਾਮ, ਬੱਲੇ ਬੱਲੇ, ਬਹੁਤ ਬੁਰੇ ਹਾਲ।
ਕੋਈ ਏਡਾ ਨਹੀਂ ਜ਼ਿਆਦਾ, ਠੀਕ ਸੀ ਥੋੜਾ ਜਿਹਾ, ਉਹਨੇ ਜਿੱਥੇ ਲੰਗਰ ਜਿਹਾ ਉੱਥੇ ਕੁ ਸੀ।
ਪਰ ਟਰੈਕਟਰ ਐਰਕਾਂ ਬਹੁਤ ਜ਼ਿਆਦਾ।
ਹੁਣ ਟਰੈਕਟਰ ਗਏ।
ਸੌਣ ਦਾ ਪ੍ਰੋਗਰਾਮ ਨਹੀਂ ਬਣ ਡਿਆ ਤੇ ਲਾ ਤੇ ਹੁਣ ਉਹਦਾ ਸੈਟਲਮੈਂਟ ਕੀਤਾ ਹੁਣ ਥੋੜਾ ਬਹੁਤ।
ਚਲੋ ਠੀਕ ਆ ਜੀ, ਤੇ ਅੱਜ ਦਿਨ ਚੜ ਗਿਆ ਸੱਚੇ, ਸਾਢੇ ਕੁ ਬਾਰਾਂ ਹੋ ਗਏ ਨੇ, ਸਾਢੇ ਬਾਰਾਂ ਇੱਕ ਦੇ ਕਰੀਬ ਟਾਈਮ ਹੋ ਗਿਆ। ਤੇ ਸਾਰੇ ਜਾਣਿਆਂ ਨੂੰ ਲੱਖ ਲੱਖ ਵਧਾਈਆਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਦੀਆਂ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ। ਤੇ ਅੱਜ ਸਾਡੇ ਘਰੇ ਪੂਰੀਆਂ ਰੌਣਕਾਂ ਲੱਗੀਆਂ, ਵੇਖੋ ਆਵਾਜ਼ਾਂ ਹੁੰਦੀਆਂ ਨਾ। ਤੇ ਹੁਣ ਕੱਲ੍ਹ ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਕਰਵਾਵਾਂਗੇ, ਹੋ ਸਕਿਆ ਜੇ ਟਾਈਮ ਲੱਗਾ ਅੱਜ ਚੱਲ ਜਾਂਗੇ ਰਾਤੀ ਆਪਣਾ ਉੱਥੇ ਪਾਲਕੀ ਸਾਹਿਬ ਵੇਖਣ, ਨਹੀਂ ਤੇ ਫਿਰ ਹੋ ਸਕਿਆ ਤੇ ਕੱਲ੍ਹ ਕੱਲ੍ਹ ਜਾਣਾ ਕਿ ਅੱਜ?
ਜੇ ਤੇ ਜਾਗ ਖੁੱਲ ਗਈ ਫਿਰ ਚੱਲ ਜਾਂਗੇ, ਵੈਸੇ ਥੱਕੇ ਤੇ ਬਹੁਤ ਆ।
ਹਾਂ, ਇਹ ਤਾਂ ਗੱਲ ਹੈਗੀ। ਹੁਣ ਹੁਣ ਕਿੱਥੇ ਜਾਇਆ ਜਾਣਾ ਮੇਰੇ ਸੁਣਾ, ਟਾਈਮ ਟਾਈਮ ਬਹੁਤ ਹੋ ਗਿਆ ਨਾ।
ਹਮ, ਮਨ ਤੇ ਹੈਗਾ ਓਦਾਂ ਦਰਸ਼ਨ ਕਰੀਏ।
ਚਲੋ ਕੋਈ ਨਹੀਂ, ਦੇਖਦੇ ਹਾਂ।
ਐਰਕੀ ਲੇਟ ਬਹੁਤ ਹੋਇਆ ਨਾ ਪਾਲਕੀ ਸਾਹਿਬ।
ਲੇਟ ਬਹੁਤ ਹੋ ਗਏ, ਨਹੀਂ ਤੇ ਗਿਆਰਾਂ ਵਜੇ ਨਾ ਆਪਣਾ ਪਾਲਕੀ ਸਾਹਿਬ, ਗਿਆਰਾਂ ਜਾਂ ਬਾਰਾਂ,
ਨਹੀਂ ਨਹੀਂ, ਇੱਕ ਵਜੇ ਤੱਕ, ਬਾਰਾਂ ਇੱਕ ਵਜੇ ਆ ਜਾਂਦੀ ਆ।
ਬਾਰਾਂ ਇੱਕ ਵਜੇ, ਚੱਲ ਇੱਕ ਵਜੇ ਲਾ ਲਾ, ਤੇ ਇਸ ਟਾਈਮ ਆ ਜਾਂਦੇ ਸੀ, ਘਰੇ ਵੀ ਆ ਜਾਂਦੇ।